ਵਾਲਾ ਦੇ ਹੱਥ ਤੇ ਕਾਟਰ ਚਲਾਇਆ ਜੀ। ਦਰਸ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ, ਸਾਡੇ ਆਗੂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ।
ਇੱਥੋਂ ਦਾ ਜ਼ਬਰ ਕਰਨ ਵਾਲਾ ਭਗਵੰਤ ਮਾਨ ਦੇਖੋ, ਘਟੀਆ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਸਾਡੇ ਗੁਰਸਿੱਖ ਬੰਦਿਆਂ ਦੀਆਂ ਪੱਗਾਂ ਲਾਹੀਆਂ ਨੇ ਭਰਾਵੋ, ਦਸਤਾਰਾਂ ਦਾ ਖਲਿਆਰ ਪਾਇਆ। ਅਸੀਂ ਸ਼ਾਂਤਮਈ ਧਰਨੇ ਦੇ ਵਿੱਚ ਬੈਠੇ ਸੀ, ਜੋ ਚੱਲ ਰਿਹਾ।
ਬੋਲੋ ਬੋਲੋ, ਇੱਕ ਇੱਕ ਕਰਕੇ ਸਾਰੇ ਬੋਲੋ।
ਭਰਾਵੋ,
ਅਸੀਂ ਅਸੀਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਸਰਕਾਰ ਐਡੀ ਗਿਰ ਗਈ ਹੈ, ਸਰਕਾਰ ਐਡੀ ਹੰਕਾਰ ਚੁੱਕੀ ਹੈ ਕਿ ਉਹ ਧਰਨਾਕਾਰੀਆਂ ਦੇ ਉੱਤੇ ਐ ਫੋਰਸਾਂ ਚੜਾ ਚੜਾ ਕੇ ਚੱਕਦੀ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਤੂੰ ਕਿਸੇ ਭੁਲੇਖੇ ਨਾ ਰਹੀਂ। ਅਸੀਂ ਮੀਰ ਮੰਨੂ ਦਾ ਰਾਜ ਰੱਖਿਆ। ਜਦੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਜਾਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣ ਸਵਾਏ ਹੋਏ। ਇਸ ਕਰਕੇ ਕਹਿੰਦੇ ਆ ਕਿ ਬੇਪਰਵਾਹ ਰਹੋ ਪਿੰਡ ਵਾਸੀਓ, ਆਪਾਂ ਮੈਨੇਜਮੈਂਟ ਨੂੰ ਲੋਹੇ ਦੇ ਚਣੇ ਚਬਾਵਾਂਗੇ। ਹਰ ਹਾਲਤ 'ਚ ਸਕੂਲ ਦਾ ਇਹ ਠੱਗ ਮੈਨੇਜਮੈਂਟ ਨਹੀਂ ਰਹਿਣ ਦੇਵਾਂਗੇ ਤੇ ਇਹਨਾਂ ਟੀਚਰਾਂ ਨੂੰ ਇਨਸਾਫ ਦਿਵਾਵਾਂਗੇ। ਤਕੜੇ ਹੋ ਕੇ ਆਵਾਂਗੇ, ਜਿੰਦਾਬਾਦ ਰਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਸਮੁੱਚੇ ਨਗਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਭਰਾਵੋ, ਇੱਕ ਦਰਸ਼ਨ।